ਇਸ ਵਿਚਾਲੇ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਅੰਨਾ ਹਜ਼ਾਰੇ ਦਾ ਵੀ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਅੰਨਾ ਹਜ਼ਾਰੇ ਨੇ ਕਿਹਾ ਕਿ ਕੇਜਰੀਵਾਲ ਨੇ ਕਰੋੜਾਂ ਭਾਰਤੀਆਂ ਦਾ ਵਿਸ਼ਵਾਸ ਤੋੜਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਮੈਂ ਪਰੇਸ਼ਾਨ ਤੇ ਨਿਰਾਸ਼ ਹਾਂ। ਇਸ ਮਾਮਲੇ ਦੀ ਤਹਿ ਤੱਕ ਜਾਂਚ ਹੋਣੀ ਚਾਹੀਦੀ ਹੈ। ਇਸ ਵਿਚਾਲੇ ਅੰਨਾ ਹਜ਼ਾਰੇ ਨੇ ਕਿਹਾ ਕਿ ਜਾਂਚ ਸੱਚ ਸਾਹਮਣੇ ਆਵੇਗਾ ਤੇ ਦੋਸ਼ੀ ਨੂੰ ਸਜ਼ਾ ਮਿਲੇਗੀ। ਇੱਕ ਪਵਿੱਤਰ ਅੰਦੋਲਨ ਨੂੰ ਸਿਆਸੀ ਫਾਇਦੇ ਲਈ ਵਰਤਿਆ ਗਿਆ ਹੈ, ਹੁਣ ਇਹ ਗੱਲ ਸਪਸ਼ਟ ਹੋ ਗਈ ਹੈ। ਤੇ ਅੰਨਾ ਹਜ਼ਾਰੇ ਨੇ ਕਿਹਾ ਕਿ ਸਿਆਸੀ ਲਾਹੇ ਦੇ ਲਈ ਇੱਕ ਸੱਚਾ ਅੰਦੋਲਨ ਤਬਾਹ ਕੀਤਾ ਗਿਆ। ਕੱਲ ਵੀ ਬਿਆਨ ਸਾਹਮਣੇ ਆਇਆ ਸੀਗਾ, ਕਿਤੇ ਨਾ ਕਿਤੇ ਆਹਤ ਸੀਗੇ ਤੇ ਹੁਣ ਇੱਕ ਹੋਰ ਵੱਡਾ ਬਿਆਨ ਉਹਨਾਂ ਦਾ ਸਾਹਮਣੇ ਆਇਆ ਹੈ। ਅੰਨਾ ਹਜ਼ਾਰੇ ਨੇ ਕਿਹਾ ਹੈ ਕਿ ਕੇਜਰੀਵਾਲ ਨੇ ਕਰੋੜਾਂ ਭਾਰਤੀਆਂ ਦਾ ਵਿਸ਼ਵਾਸ ਤੋੜਿਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਮੈਂ ਪਰੇਸ਼ਾਨ ਤੇ ਨਿਰਾਸ਼ ਹਾਂ। ਇਸ ਮਾਮਲੇ ਦੀ ਤਹਿ ਤੱਕ ਜਾਂਚ ਹੋਣੀ ਚਾਹੀਦੀ ਹੈ। ਚੋਣ ਕਮਿਸ਼ਨ ਨੂੰ ਮਿਲਿਆ ਹੈ ਬੀਜੇਪੀ ਦਾ ਵਫਦ। ਦੱਸ ਦਈਏ ਕਿ ਪੰਜਾਬ 'ਚ ਵੀ ਐਕਸਾਈਜ਼ ਪਾਲਿਸੀ ਦੀ ਜਾਂਚ ਦੀ ਮੰਗ ਬੀਜੇਪੀ ਦੇ ਵੱਲੋਂ ਕੀਤੀ ਜਾ ਰਹੀ ਹੈ। ਸੁਨੀਲ ਜਾਖੜ ਦੀ ਅਗਵਾਈ 'ਚ ਆ ਵਫਦ ਮਿਲਿਆ, ਡੈਲੀਗੇਸ਼ਨ ਮਿਲਿਆ। ਪੰਜਾਬ ਐਕਸਾਈਜ਼ ਪਾਲਿਸੀ ਦੀ ਵੀ ਜਾਂਚ ਈਡੀ ਕਰੇ, ਐਨਫੋਰਸਮੈਂਟ ਡਾਇਰੈਕਟੋਰੇਟ ਕਰੇ। ਜਾਖੜ ਨੇ ਕਿਹਾ ਕਿ ਪੰਜਾਬ 'ਚ ਵੱਡੇ ਘੋਟਾਲੇ ਦਾ ਖਦਸ਼ਾ ਹੈ। ਘੋਟਾਲੇ 'ਚ ਹਰਪਾਲ ਚੀਮਾ ਤੇ ਰਾਘਵ ਚੱਢਾ ਵੀ ਸ਼ਾਮਲ ਨੇ, ਅੱਜ ਜਾਖੜ ਕਹਿੰਦੇ ਹੋਏ ਨਜ਼ਰ ਆਏ। ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ 'ਚ ਹਜ਼ਾਰਾਂ ਕਰੋੜਾਂ ਦੇ ਘੋਟਾਲੇ ਦਾ ਖਦਸ਼ਾ ਹੈ। ਈਡੀ ਐਕਸਾਈਜ਼ ਪਾਲਿਸੀ ਦੇ ਦਸਤਾਵੇਜ਼ ਕਬਜ਼ੇ 'ਚ ਲਵੇ, ਘੋਟਾਲੇ ਤੇ ਸਬੂਤ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਸੀਐਮ ਮਾਨ ਦਾ ਸੁਨੀਲ ਜਾਖੜ ਤੇ ਪਲਟਵਾਰ ਹੈ। ਉਹਨਾਂ ਨੇ ਕਿਹਾ ਕਿ ਜਾਖੜ ਨੇ ਤਾਂ ਪਹਿਲਾਂ ਹੀ ਝਾਕੀਆਂ ਤੇ ਮੇਰੀ ਅਤੇ ਕੇਜਰੀਵਾਲ ਦੀ ਫੋਟੋ ਦੀ ਕਹੀ।
अकेली तृणमूल पार्टी को कितना चौदह सौ पंद्रह सौ करोड़ से ज्यादा का चंदा है, शायद सोलह सौ करोड़। एक राज्य में सरकार, गिने चुने एमपी, उनसे दस गुना ज्यादा एमपी हमारे पास हो, पंद्रह गुना ज्यादा। अब कहां की कोई लॉजिक तो हो। ये अपना मजाक उड़ा रहे हैं जी। अब इनको हो गया, वो अंदर गया तो कौन।
ਜਾਂ ਬੀਜੇਪੀ ਐਵੇਂ ਕਿਸੇ ਦੇ ਉੱਤੇ ਲਾਂਛਨ ਲਾਉਣ ਵਾਸਤੇ ਇਹ ਗੱਲ ਨਹੀਂ ਕਹਿ ਰਹੀ। ਜਿਹੜਾ ਮੈਂ ਗੱਲ ਕਰ ਰਿਹਾ ਪੁਖਤਾ ਸਬੂਤਾਂ ਦੇ ਆਧਾਰ ਤੇ, and I say it with full responsibility, ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਇਲਜ਼ਾਮ ਇਹਨਾਂ ਤੇ ਲਾ ਰਿਹਾ, ਕਿਉਂਕਿ ਮੈਂ ਐਵੇਂ ਨਹੀਂ ਚੀਮਾ ਸਾਹਿਬ ਦਾ ਨਾਮ ਵਿਚਾਲੇ ਖਿੱਚ ਲਿਆ, ਐਵੇਂ ਨਹੀਂ ਰਾਘਵ ਚੱਢਾ ਜੀ ਚਾਹੇ ਉੱਥੇ ਛੁੱਟੀਆਂ ਮਨਾ ਰਹੇ ਲੰਡਨ ਦੇ ਅੰਦਰ, ਉਹਨਾਂ ਨੂੰ ਘੜੀਸ ਲਿਆ। ਇਹ ਸਾਰੇ ਉੱਥੇ ਮੌਜੂਦ ਸੀਗੇ ਤੇ ਇਹਨਾਂ ਦੀ ਦੇਖ ਰੇਖ ਦੇ ਅੰਦਰ ਇੱਕ ਕੋਈ ਸ਼੍ਰੀਮਾਨ ਜੀ ਹੈਗੇ ਮਿਸਟਰ ਢੱਲ, ਜਿਨ੍ਹਾਂ ਦਾ ਦਿੱਲੀ ਇਸ ਲੀਕਰ ਘੁਟਾਲੇ ਦੇ ਅੰਦਰ ਪਿਛਲੇ ਸਿਸੋਦੀਆ ਸਾਹਿਬ ਤੋਂ ਪਹਿਲਾਂ ਦੇ ਜੇਲ੍ਹ 'ਚ ਬੈਠੇ ਹੈ।
ਆ ਜਿਹੜੇ ਮਿਸਟਰ ਢੱਲ ਹੈ, ਇਹ ਉਸ ਕੰਪਨੀ ਦੇ ਮਾਲਕ ਹੈ ਜਿਹੜੀ ਕੰਪਨੀ ਦਾ ਦਿੱਲੀ ਦੇ ਸਾਰੇ ਸਾਊਥ ਗਰੁੱਪ ਦੀ ਨੁਮਾਇੰਦਗੀ ਉੱਥੇ ਕਰ ਰਹੀ ਹੈ ਤੇ ਬਹੁਤ ਵੱਡਾ ਹਿੱਸਾ ਦਿੱਲੀ ਦੇ ਸ਼ਰਾਬ ਦੇ ਵਪਾਰ ਦੇ ਅੰਦਰ ਉਹਨਾਂ ਦਾ ਹਿੱਸਾ ਹੈ। ਉਸੇ ਮਿਸਟਰ ਢੱਲ ਦੀ ਜਿਹੜੀ ਕੰਪਨੀ ਹੈ, ਉਹ ਕੰਪਨੀ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਤੋਂ ਪਹਿਲਾਂ ਉਸ ਸ਼੍ਰੀਮਾਨ ਦਾ ਪੰਜਾਬ ਦੇ ਦਾਰੂ ਦੇ ਧੰਦੇ 'ਚ ਕੋਈ ਲੈਣ ਦੇਣਾ ਹੈ ਨਹੀਂ ਸੀ। ਅੱਜ ਭਗਵੰਤ ਮਾਨ ਜੀ ਦੀ ਬਣੀ ਸਰਕਾਰ, ਐਕਸਾਈਜ਼ ਮਿਨਿਸਟਰ ਚੀਮਾ ਸਾਹਿਬ, ਆਮ ਆਦਮੀ ਪਾਰਟੀ ਦੇ ਸੁਪਰ ਚੀਫ ਮਿਨਿਸਟਰ ਰਾਘਵ ਚੱਢਾ ਜੀ, ਸੰਜੇ ਸਿੰਘ ਜੀ ਤੇ ਹੋਰ ਇਸ ਕਿਸਮ ਦੇ ਜਿਹੜੇ ਵਿਜੇਂਦਰ ਸਿੰਘ ਵਿਜੇਂਦਰ ਜੀ ਜਿਹੜੇ ਜੈਨ ਸਾਹਿਬ, ਇਹਨਾਂ ਦੀ ਦੇਖ ਰੇਖ 'ਚ ਉਹੀ ਢੱਲ ਸਾਹਿਬ ਅੱਜ ਪੰਜਾਬ ਦੇ ਦਾਰੂ ਦੇ ਧੰਦੇ ਦੇ ਅੰਦਰ ਚਾਲੀ ਫੀਸਦੀ ਉਹਨਾਂ ਦਾ ਹਿੱਸਾ ਹੈਗਾ। ਮੈਂ ਸਮਝਦਾ ਇਸ ਤੋਂ ਵੱਡਾ ਕੋਈ ਸਬੂਤ ਕਿਸੇ ਨੂੰ ਲੋੜ ਨਹੀਂ ਵੀ ਜਿਸ ਤਰ੍ਹਾਂ ਅੰਨ੍ਹੇਵਾਹ ਲੁੱਟ ਪਾਈ ਹੈ ਦਿੱਲੀ ਦੇ ਅੰਦਰ, ਉੱਥੇ ਤਾਂ ਇਲਜ਼ਾਮ ਲੱਗੇ ਸੌ ਕਰੋੜ ਰੁਪਏ ਦੇ, ਇੱਥੇ ਜਿਹੜੇ ਹੈ ਕਿਉਂਕਿ ਹਜ਼ਾਰਾਂ ਕਰੋੜ ਰੁਪਈਆ ਇੱਥੇ ਨਿਕਲਿਆ, ਉਹ ਪੈਸਾ ਸਾਨੂੰ ਬੀਜੇਪੀ ਨੂੰ ਅੰਦੇਸ਼ਾ ਹੈ ਆਮ ਆਦਮੀ ਪਾਰਟੀ ਦੀ ਕਰਤੂਤਾਂ ਨੂੰ ਨਿਗਾਹ 'ਚ ਰੱਖ ਕੇ ਇੱਥੇ ਇਲੈਕਸ਼ਨ ਦੇ ਦੌਰਾਨ ਹੁਣ ਦੋ ਮਹੀਨੇ ਦੇ ਕਰੀਬ ਪਏ ਹੈ, ਇੱਥੇ ਅੰਨ੍ਹੇਵਾਹ ਦਾਰੂ ਵੀ ਵੰਡੀ ਜਾਊਗੀ ਤੇ ਉਹ ਜਿਹੜਾ ਕਰੋੜਾਂ ਹਰ ਰੁਪਈਆ ਇਹਨਾਂ ਨੇ ਦਾਰੂ ਚੋਂ ਪੰਜਾਬ ਦਾ ਨੁਕਸਾਨ ਕੀਤਾ, ਜਿਹੜਾ ਕਹਿੰਦੇ ਸੀ ਚਾਲੀ ਹਜ਼ਾਰ ਕਰੋੜ ਰੁਪਈਆ ਕੱਢਾਂਗੇ, ਚਾਲੀ ਹਜ਼ਾਰ ਕਰੋੜ ਰੁਪਈਆ ਕੱਢਿਆ ਤਾਂ ਗਿਆ ਪੰਜਾਬ ਦੇ ਦਾਰੂ ਦੇ ਧੰਦੇ ਚੋਂ, ਪਰ ਉਹ ਸਾਰਾ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਤਾਈਂ ਪਹੁੰਚਿਆ।